PB-MEDIA ਚੈਨਲ ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ amritpal Singh mehron ਜੀ ਦੇ ਬਾਰੇ, ਤੇ ਜਿਨ੍ਹਾਂ ਨੇ ਕਿ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸਾਂਝਾ ਕੀਤੀ ਹੈ ਕਿ ਇੱਕ ਬਾਬੇ ਦੀ ਜਿਹਦਾ ਕਿ ਉਹਨਾਂ ਨੇ ਕੁਟਾਪਾ ਕੀਤਾ ਗਾ ਤੇ ਕੁਟਾਪਾ ਕਰਨ ਦਾ ਕੀ ਕਾਰਨ ਸੀਗਾ, ਤਾਂ ਉਹ ਤੁਸੀਂ ਵੀਡੀਓ ਉਹਨਾਂ ਦੇ ਇੰਸਟਾਗ੍ਰਾਮ ਪੇਜ ਦੇ ਉੱਪਰ ਜਾ ਕੇ ਵੇਖ ਸਕਦੇ ਹੋ, ਜਿਹਦੇ ਵਿੱਚ ਕਿ ਉਹਨਾਂ ਨੇ ਸਾਰੀ ਗੱਲ ਕੱਲੀ ਕੱਲੀ ਸਮਝਾਈ ਹੈ ਵੀ ਕੀ ਕਾਰਨ ਸੀਗਾ ਤੇ ਕਿਉਂ ਅਸੀਂ ਨੇ ਉਸ ਨੂੰ ਕੁੱਟਿਆ ਗਾ। ਤੇ ਤੁਸੀਂ ਆਪਣੀ ਸਕਰੀਨ ਤੇ ਇੱਕ ਫੋਟੋ ਵੀ ਵੇਖ ਪਾ ਰਹੇ ਹੋਗੇ, ਜਿਸ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਜਦੋਂ ਉਸ ਬਾਬੇ ਦਾ ਕੁਟਾਪਾ ਕੀਤਾ ਜਾ ਰਿਹਾ ਸੀਗਾ। ਤੇ ਇਸ ਦੇ ਨਾਲ ਹੀ amritpal Singh mehron ਨੇ ਇਹ ਚੇਤਾਵਨੀ ਦੇ ਦਿੱਤੀ ਹੈ ਵੀ ਸਾਡੀ ਨਿਗਾਹ ਦੇ ਵਿੱਚ ਦੋ ਹੋਰ ਇਦਾਂ ਦੇ ਬਾਬੇ ਨੇ ਜਿਨ੍ਹਾਂ ਦਾ ਕਿ ਅਸੀਂ ਬਹੁਤ ਜਲਦ ਹੀ ਕੁਟਾਪਾ ਕਰਨ ਵਾਲੇ ਆਂਗੇ, ਜੇਕਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਨਾਲ ਹੀ ਲੋਕਾਂ ਨੂੰ ਵੀ ਇਹਨਾਂ ਬਾਬਿਆਂ ਦੇ ਕੋਲ ਜਾਣ ਦੇ ਲਈ ਵਰਜਿਆ ਗਾ ਕਿ ਤੁਸੀਂ ਇਹਨਾਂ ਕੋਲ ਜਾਣ ਦੀ ਬਜਾਏ ਗੁਰੂ ਘਰ ਜਾਓ ਅਤੇ ਉੱਥੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰੋ, ਕਿਉਂਕਿ ਇਹ ਸਿਰੇ ਦੇ ਪਖੰਡੀ ਨੇ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਰੱਖਦੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓਜ਼ ਦੇਖਣ ਦੇ ਲਈ।